पूजी अठान सतानवे ਅਨੁਮੇਤ ਪਰ ਆਉਂਦੇ ਹਾਂ ਜੀ ਕੀ ਲੱਗਦਾ ਅੱਜ ਪੁਲ ਦੇ ਕੋਲ ਬੰਦਾ ਛਾਲ ਮਾਰ ਲੱਗਾ ਸੀ ਕੱਲੇ ਆ ਜੀ ਇਹ ਹੁਣ ਅਸੀਂ ਇਤੋਂ ਕੋ ਪੁੱਛਗਿੱਛ ਕਰਕੇ ਪਤਾ ਕਰਦੇ ਹਾਂ ਕੀ ਘਰੇਲੂ ਉਹਨਾਂ ਦਾ ਝਗੜਾ ਵਾ ਜਾਂ ਕਿਸੇ ਦੇ ਨਾਲ ਕੋ ਲੈਣ ਦੇਣ ਦਾ ਝਗੜਾ ਵਾ ਇਹ ਹੁਣ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ ਬਾਕੀ ਜਿੱਥੋਂ ਇਹ ਲੈ ਕੇ ਆਏ ਆ ਉਹ ਏਰੀਆ ਸ਼ਿਟੀ ਥਾਣੇ ਦਾ ਪੈਂਦਾ ਵਾ ਕਿਉਂ ਪੁਲ ਦੇ ਉੱਪਰ ਜਿਹੜਾ ਏਰੀਆ ਵਾ ਉਹ ਸ਼ਿਟੀ ਦਾ ਵਾ ਜੇ ਲੈਣਾ ਦੇ ਵਿੱਚ ਹੁਣ ਦਾਦੇ ਫਿਰ ਉਹ ਰੇਲਵੇ ਪੁਲਸ ਦਾ ਏਰੀਆ ਹੈ ਇਸ ਕਰਕੇ ਕੋਸ਼ਿਸ਼ ਕਰਕੇ ਜੇ ਕੋਈ ਕਾਰਵਾਈ ਕਰਨ ਦੀ ਲੋੜ ਪੈਂਦੀ ਹੈ ਤੁਸੀਂ ਜਿਹੜਾ ਪੁਲਿਸ ਦੇ ਹਵਾਲੇ ਕਰਾਂਗੇ ਉਹ ਤੇ ਬਾਕੀ ਇਹਨਾਂ ਦੇ ਪਰਿਵਾਰ ਨੂੰ ਸਾਧਦੇ ਆ ਜੇ ਕੋਈ ਨਹੀਂ ਕੋਈ ਗੱਲ ਹੋਵੇਗੀ ਤੇ ਉਹਨਾਂ ਕੋਲੋਂ ਲਿਖ ਕੇ ਲੈ ਕੇ ਤੇ ਇਹਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏ ਇਹਨਾਂ ਦਾ ਸਾਰੇ ਦੀ ਜਾਨ ਤੇ ਰੇਲਵੇ ਪੁਲਿਸ ਵੱਲ ਬਚਾਈ ਗਈ ਹੈ ਹਾਂਜੀ ਰੇਲਵੇ ਪੁਲਿਸ ਵੱਲ ਕਿਉਂ ਜਦੋਂ ਮੈਸੇਜ ਮਿਲਦਾ ਵਾ ਪੁਲਿਸ ਦੀ ਡਿਊਟੀ ਆ ਕਿ ਜਾ ਕੇ ਮੌਕੇ ਤੇ ਕਿ ਪਹਿਲੋ ਜਾਨ ਦੀ ਰਾਖੀ ਕਰਨੀ ਸਾਡਾ ਫਰਜ਼ ਆ ਅਸੀਂ ਇਹ ਨਹੀਂ ਵੇਖਦੇ ਕਿ ਜ਼ਿਲ੍ਹਾ ਪੁਲਿਸ ਦਾ ਏਰੀਆ ਜਾਂ ਜੀਆਰਪੀ ਦਾ ਏਰੀਆ ਵਾ ਅਹੀਂ ਜਾ ਕੇ ਪਹਿਲੋ ਆਪਣੀ ਡਿਊਟੀ ਕੀਤੀ ਆ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ ਜੇ ਜ਼ਿਲ੍ਹੇ ਪੁਲਸ ਦੀ ਹੈ ਤੇ ਉਹ ਕਰਨਗੇ ਜੇ ਸਾਡੀ ਹੋਵੇਗੀ ਤਾਂ ਅਸੀਂ ਕਰਾਂਗੇ ਇੱਕ ਥੋੜੀ ਦੂਰ ਗੱਦੀ ਚੌਕ ਪੈਦਾ ਉਹ ਟ੍ਰੈਫਿਕ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ ਕਿ ਇਹਦੇ ਚ ਪਤਾ ਲੱਗ ਗਿਆ ਪਰ ਉਹ ਪਤਾ ਲੱਗਾ ਕਿ ਉਹਨਾਂ ਨੇ ਕਿਹਾ ਤਾਂ ਵੀ ਰੇਲਵੇ ਸਟੇਸ਼ਨ ਵਾਲੇ ਦਾ ਪੈਣਾ ਉਹਨਾਂ ਕੋਲ ਕੋਈ ਗੱਲ ਨਹੀਂ ਕਿਸੇ ਵੇਲੇ ਨਾ ਕਿਸੇ ਨੂੰ ਨਹੀਂ ਪਤਾ ਹੁੰਦਾ ਨਹੀਂ ਨਹੀਂ ਪੁਲਸ ਦੀ ਗੱਲ ਕਰਦਾ ਕਿ ਆਪਣਾ ਫਰਟੀ ਜੀ ਨਾਲ ਸਾਡੇ ਪੁਲਿਸ ਨੂੰ ਕਹੀ ਹਾਂ ਉਹਨਾਂ ਦੀ ਡਿਊਟੀ ਬਣਦੀ ਸੀ ਕਿ ਪਹਿਲੋ ਜਾ ਕੇ ਉਹਨੂੰ ਜਾਨ ਬਚਾਉਂਦੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਆ ਜਾਂ ਰੇਲਵੇ ਪੁਲਿਸ ਆ ਉਹਨਾਂ ਦੀ ਆ ਤੇ ਉਹ ਬਾਅਦ ਦੀ ਗੱਲ ਹੁੰਦੀ ਆ। ਹਰ ਇਹਨੇ ਕਾਰਨ ਦੱਸਿਆ ਕਾਰਨ ਕੀ ਆ ਲੰਕਨ ਦਾ ਨੂੰ? ਕਾਰਨ ਜੇ ਪੁੱਛਣਾ ਜੇ ਤੁਹਾਡੇ ਸਾਹਮਣੇ ਬਾਹਰ ਹੀ ਆਇਆ ਜੀ। ਆਪ ਪੁੱਛਦੇ ਆਂ ਜੀ ਪੁੱਛ ਕੇ ਦੱਸਦੇ ਮੈਂ ਜੇ ਕੋਈ ਪੁੱਛ ਕੇ ਚਾਹੀ ਕੀਤੀ ਨੀ ਗਈ। ਪੁੱਛ ਕੇ ਚੱਕ ਕੇ ਜੋ ਵੀ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਹਵਾਲੇ ਕਰਾਂਗੇ ਜੇ ਉਹ ਕੋਈ ਕਾਰਵਾਈ ਕਰਾਉਣੀ ਚਾਹਣਗੇ ਤੇ ਉਹ ਵੀ ਕਰਾਂਗੇ। ਇਹ ਤਾਂ ਕੋਈ ਅਫੇਅਰ ਕੀ ਨਾਮ ਤੁਹਾਡਾ? ਮੇਰਾ ਨਾਮ ਸੁਖਵੀਰ ਸਿੰਘ। ਕਿੱਥੋਂ ਦੇ ਆ ਤੁਸੀਂ? ਕਿੱਥੋਂ ਰਹਿਣਾ ਮੈਂ ਗੁਰਨਾਣਕ ਲੰਮਣੀ ਦਾ ਕੀ ਕੀ ਕਰਨ ਹੋਇਆ ਧੰਨਵਾਦ ਇਹ ਨਮਕਣਾ ਪਿਆ ਉੱਥੇ ਬੋਲ ਦਿੱਤੀ ਐਸੇ ਕਰਨੀ ਯਾਰ ਮੈਂ ਜੇ ਆਣੂ ਜਾਂਦਾ ਤਾਂ ਕਰਕੇ ਭੈਣ ਜਮਾ ਕਰ ਤਰੀ ਵੀ ਲੈ ਕੇ ਕਰੀ ਹੁਣ ਪਹਜਾ ਕੇ ਲੈ ਜਾਂਦੇ ਕਦੀ ਹੁਣ ਤਰੀ ਵੀ ਲੈ ਜਦੋਂ ਮੈਂ ਜਾਂਦਾ ਤੇਰੇ ਅੱਧੇ ਨਹੀਂ ਕੋਲ ਜੀ ਜਿਹੜੇ ਉਹਨਾਂ ਨੇ ਆਪਣੇ ਬੰਦੇ ਕੋਈ ੱਡੇ ਆ ਚਦਾਨੀਆਂ ਭੈਣ ਚ ਗੰਦੇ ਗੰਦੇ ਜਿਹੇ ਕਮੈਂਟ ਕਰਦੀਆਂ ਭੈਣ ਚ ਉੱਜ ਜਾਂਦੀਆਂ ਮੈਂ ਅੱਜ ਲੱਗੇ ਚੰਗੀ ਸੀ ਇਹ ਤੁਹਾਡੇ ਵਾਸਤੇ ਮੇਰੇ ਵਾਸਤੇ ਚੰਗੀ ਵੀ ਨਹੀਂ ਤੇ ਮਾੜੀ ਵੀ ਨਹੀਂ ਕੰਮ ਵੀ ਕਰਦੇ ਸੀ ਮੈਂ ਵੈਲਡਿੰਗ ਦਾ ਕੰਮ ਕਰਦਾ ਆਪਣੀ ਸ਼ਾਪ ਹੈ ਕਿ ਜਾਂ ਸ਼ਾਪ ਨਹੀਂ ਗੰਬੀਰ ਲੱਗਾ ਗਿਲਡਿੰਗ ਦਾ ਹੱਥ ਮਤਿਆ ਕਰਦੇ ਮਜ਼ਬੂਤ ਹੋ ਗਏ ਯਾਰ ਕੀ ਇਹਦਾ ਆਪਾਂ ਮੋਬਾਈਲਾਂ ਦੇ ਉੱਤੇ ਤਾਂ ਜੋ ਇੱਕ ਬੰਦੇ ਦੀ ਬੇਇੱਜ਼ਤੀ ਕਰਦੇ ਕੋਈ ਹਿਸਾਬ ਨਹੀਂ ਕਹੇ ਪਾਜੋ 100 ਬੰਦਾ ਇੱਕ ਨੇ 100 ਬੰਦਾ ਆਡੀ ਇਹਦਾ 100 ਬੰਦੇ ਨਾਲ ਰਿਸ਼ਤੇਦਾਰੀ ਹੁੰਦੀ ਬੰਦੇ ਦੀ 100 ਗੱਲ ਬਾਤ ਹੁੰਦੀ ਪਾਜੀ ਕਾਰਨ ਕੀ ਆ ਤੁਹਾਨੂੰ ਆ ਇੱਕ ਕਦਮ ਚੁੱਕਿਆ ਦੀ ਕੀ ਇਸੇ ਕਰਦਿਆਂ ਚੁੱਕਿਆ ਕੌਣ ਕਰਦੇ ਕੋਈ ਆਪਣੇ ਪਰਿਵਾਰਕ ਮੈਂਬਰ ਹੈ ਜਾਂ ਕੋ ਹੋ ਰਿਹਾ ਆਪਣੇ ਪਰਿਵਾਰਕਾਂ ਨੂੰ ਤਾ ਦੱਸਦਾ ਵੀ ਨਹੀਂ ਇਹਦਾ ਬਾਹਰੋਂ ਕਰਦੇ ਤੁਹਾਨੂੰ ਸਾਕ ਹਾਂ